ਲਓ ਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਇੱਕ ਇਹੋ ਜਿਹੀ ਮਹਾਨ ਹਸਤੀ ਨਾਲ ਮਿਲਾਉਣੇ ਆ ਤੇ ਜਿਨ੍ਹਾਂ ਨੂੰ ਨਾ ਉੱਪਰੋਂ ਸ਼ਬਦਾਂ ਦੀ ਆਮਦਨ ਹੁੰਦੀ ਆ, ਕੋਈ ਵੀ ਗੱਲ ਤੁਸੀਂ ਦੱਸੋਗੇ ਤਾਂ ਉਹ ਆਟੋਮੈਟਿਕ ਹੀ ਰੱਬ ਦੇ ਘਰ ਦੀ ਗੱਲ ਤੋਰਦੇ ਆ। ਤੇ ਇਹ ਨਹੀਂ ਵੀ ਕਿਸੇ ਲਫ਼ਜ਼ ਨੂੰ ਆਊਟ ਪਾਸੇ ਲਿਜਾਣਾ ਜਾਂ ਹੋਰ ਪਾਸੇ ਲੈ ਜਾਣਾ, ਉਹ ਨਹੀਂ। ਜਦੋਂ ਤੁਸੀਂ ਸੁਣੋਗੇ ਤਾਂ ਹਾਂ ਕਹੋਗੇ ਵੀ ਰੱਬ ਦੀ ਅਹ, ਸਿੱਧੀ ਧੁਰ ਕੀ ਬਾਣੀ ਆਉਂਦੀ ਹੈ ਨਾ। ਸੁਣਾਓ ਫਿਰ ਬਾਬਾ ਜੀ ਕੋਈ ਇਹੋ ਜਿਹੀ ਚੀਜ਼ ਸਾਨੂੰ ਵੀ।
ਸੁਣ ਸੁਣ ਲਈ ਫਿਰ।
ਹਾਂਜੀ।
ਉਹਨੇ ਮੈਂ ਅੱਗ ਭੇਜਿਆ ਪੁੱਤ, ਇਹ ਝੂਠੇ ਦੇ ਚੁੱਕ, ਉਸੇ ਕੁੱਟ ਦੇ ਗੁੱਟ, ਜਮਨੇ ਦੇ ਸੁੱਟ, ਉਹ ਮੇਰਾ ਪੁੱਤ ਕਹਿੰਦੇ ਹੁਣ ਛੁੱਟ, ਜੋਨ ਮੜੋ ਮੁੱਖ ਸਿੱਧਾ ਜਿਹਾ ਪੁੱਤ, ਦਾਰੇ ਪਉ ਕੁੱਟ, ਪੰਜ ਪ੍ਰਾਣ ਟੁੱਟ, ਤੇ ਮੈਂ ਕਿਹਾ ਪੁੱਤ ਸਾਨੂੰ ਦੁੱਖ ਅਰਕਤ ਰੁੱਖ, ਹੁਣ ਕੋਲੋਂ ਚੁੱਪ, ਜੋ ਮੁੜ ਗਿਆ ਸੀ ਮੁੱਖ, ਸਾਨੂੰ ਲੱਗੇ ਦੁੱਖ, ਲਾਹੜੇ ਭੁੱਖ, ਉਹ ਪ- ਪਿਓ ਕਰਦਾ ਹਰ ਰੁੱਖ, ਦੁਨੀਆ ਮੁੜ ਗਈ ਮੁੱਖ, ਤਾਂ ਲੱਗੇ ਦੁੱਖ।
ਹੂੰ।
ਮਾਰ ਕਹਿੰਦਾ ਜੇ ਬੱਚਾ ਬਣਾ ਕੇ ਭੇਜਦਾ, ਉਦੋਂ ਮਾਰਦਾ ਰੌਲੀ ਪਤਾਸੇ, ਲਾਉਣਾ ਹਾਸੇ, ਮਾਰਦਾ ਮੜਾਸੇ, ਜੇ ਲੈਣਾ ਬੀਬੀਆਂ ਕੋ ਕਹਿੰਦੇ ਛਾਪੇ, ਮਾਰ ਘੱਸ ਕੇ ਤੋਰ, ਗੁਰੂ ਨੂੰ ਲੋੜ, ਖਾਲੀ ਦਾ ਮੋੜ, ਮਨ ਤੇ ਬਹੁਤ ਲੋੜ, ਬਚਾਉਣ ਦਾ ਤੋੜ, ਔਰ ਜ਼ੋਰ, ਉਥੋਂ ਮੋੜ, ਪੈਸਾ ਲੋੜ, ਤੇਰੇ ਮਨ ਚ ਕੋੜ, ਤੈਨੂੰ ਚਰਨਾਂ ਕਿਵੇਂ ਲਈ ਜੋੜ। ਕਹ ਜਾਵਾਂ ਤੇ ਬਦਲ ਲੈਣ, ਉਹਦੀ ਚੂਰੋਂ ਦੀ ਭੈਣ, ਸਾਰਾ ਪਿੰਡ ਉਹਦਾ ਬਹਿਣ, ਮਾਲਕ ਨੂੰ ਮਾੜਾ ਉਹਨੇ ਕਹਿਣ, ਮਾਲਕ ਇਹੋ ਮਾੜਾ ਕਰਦਾ ਨਹੀਂ, ਮਾਲਕ ਕਰਦਾ ਚੰਗਾ, ਜਿਹਨੇ ਬਣਾ ਕੇ ਭੇਜਿਆ ਬੰਦਾ, ਬੰਦਾ ਕੰਮ ਨਹੀਂ ਕਰਦਾ ਚੰਗਾ, ਤੇ ਜਾਣਾ ਤੇ ਨੰਗਾ, ਜੋ ਡੰਡਾ, ਪਾਣੀ ਪੀਣੇ ਠੰਡਾ, ਉਹਨਾਂ ਕੋਲ ਬੋਲਦੇ ਮੰਦਾ, ਉਸੇ ਪਿੰਡ ਦਾ ਪੰਗਾ, ਵੱਧ ਡੰਡਾ, ਰੂਹ ਕੇ ਨੰਗਾ, ਰੂਹ ਦਾ ਹਾਲ ਹੁੰਦਾ ਮੰਦਾ, ਉਹਨੂੰ ਖੋਜ ਹੋਈ ਕਟਾਈ, ਜਾਂ ਪਿੱਛੇ ਢਾਈ, ਕੁੱਟ ਕੇ ਮਨਾਈ, ਸੁਣੋ ਇੱਕ ਭਾਈ, ਟੱਪੜ ਜਾਂਦਾ ਵਿਛਾਈ, ਪਿੰਡ ਪਿੰਡ ਦੀ ਆਈ, ਜਾ ਢਾਈ, ਬਿਮਾਰੀਆਂ ਬੈਠੇ ਲਵਾਈ, ਸਖਤ ਲੱਗੇ ਝੂਠ ਕਰ ਕਮਾਈ, ਕਹਿੰਦੇ ਸੀ ਮੈਚ ਫਿਰ ਉੱਡੇ, ਕਹਿੰਦੇ ਛੇਤੀ ਹੁੰਦੇ ਬੁੱਢੇ, ਅੱਗੋਂ ਜੰਮ ਮਾਰੇ ਠੁੱਡੇ, ਬੰਦਾ ਤੁਰ, ਮਰ ਮੂੰਹ ਮਾਰੇ ਕੁੱਜੇ ਨੇ ਪਾਣੀ ਪੀਣਾ, ਉਹ ਵੱਧ ਡਰਾਮੇ, ਪਿਓ ਨੂੰ ਮਾਰਦੇ ਤਾਨੇ, ਬਣ ਕੇ ਪੁੱਤ ਬਗਾਨੇ, ਜੜ ਬਣ ਬੱਚਾ ਗਾਨੇ, ਬੰਦਾ ਤੁਰ, ਇੱਕ ਬਿਨਾਂ ਕਾਨੇ, ਕਹ ਮਿੱਟੀ ਲੱਗੇ ਚਿੱਟੀ, ਕਿਤੇ ਨਹੀਂ ਸੱਟੀ, ਮਾਲਕ ਦੀ ਰਖਾ, ਗੁਰੂ ਨਾਲ ਕਰ ਸਲਾਹ, ਟਾਈਮ ਜਾਣਾ ਆ, ਕਹਿੰਦੇ ਜਮਣਾ ਢਾ, ਸੜਕ ਸਵਾ, ਪਾਠੀ ਮੰਦੇ ਚਕਾ, ਪਾਠੀ ਮੰਦੇ ਰਾਹ, ਜਿਹੜਾ ਮਰ ਗਿਆ ਮੰਜਾ ਕਿੱਥੋਂ ਲਊ ਸ਼ਾਹ, ਇੱਧਰ ਨੂੰ ਕੱਢ ਦਿਆ, ਇੱਧਰ ਨੂੰ ਨਿਕਲਾ।
ਹੂੰ, ਠੀਕ ਆ ਬਾਬਾ ਜੀ, ਵਾਹ।